ਹੈਲੋ ਫਰੈਂਡਸ, ਅੱਜ ਕਹਾਣੀ ਬੰਦੇ ਖਾਣੀ ਦਾ ਭਾਗ ਪੰਜਵਾਂ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਹਿਲੇ ਚਾਰ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਇਸ ਦਿਲਚਸਪ ਕਹਾਣੀ ਦਾ ਭਾਗ ਪੰਜਵਾਂ। ਪਹਿਲੀ ਵਾਰ ਰੂਬੀ ਜੀਵਨ ਨਾਲ ਬੈਠ ਕੇ ਕਿਤੇ ਜਾ ਰਹੀ ਸੀ। ਉਹਨੂੰ ਸੱਚਮੁੱਚ ਲੱਗਾ ਕਿ ਜਿਵੇਂ ਉਹ ਵੱਡਾ ਹੋ ਗਿਆ ਹੋਏ, ਇੰਨਾ ਵੱਡਾ ਕਿ ਕਿਸੇ ਵੀ ਜ਼ਿੰਮੇਵਾਰੀ ਨੂੰ ਚੁੱਕ ਸਕਦਾ ਸੀ। ਜਦੋਂ ਉਹ ਉਹਦੇ ਪਿੱਛੇ ਬੈਠੀ ਤੇ ਗਲੀਓਂ ਬਾਹਰ ਹੁੰਦੇ ਹੀ ਆਪਣਾ ਇੱਕ ਹੱਥ ਉਹਦੇ ਢਿੱਡ ਕੋਲੋਂ ਘੁਮਾਇਆ, ਉਹਦੇ ਮਾਸ ਦੀ ਸਖਤੀ ਮਹਿਸੂਸ ਹੋਈ। ਪ੍ਰੈਕਟਿਸ ਕਰਨ ਮਗਰੋਂ ਉਹਦੇ ਜਿਸਮ ਵਿੱਚੋਂ ਪਸੀਨੇ ਦੀ ਮਹਿਕ ਉਹਨੂੰ ਜਾਣੀ ਪਹਿਚਾਨੀ ਹੀ ਨਹੀਂ ਲੱਗੀ, ਬਲਕਿ ਉਹਦੇ ਅੰਦਰੋਂ ਇੱਕ ਵੱਖਰੀ ਜਿਹੀ ਲਹਿਰ ਛੇੜ ਗਈ। ਇਹ ਚੜ੍ਹਦੀ ਉਮਰ ਦੇ ਗੱਭਰੂ ਦੀ ਮਿਹਨਤ ਨਾਲ ਬਣ ਰਹੇ ਜਿਸਮ ਵਿੱਚੋਂ ਆਉਂਦੀ ਖੁਸ਼ਬੂ ਸੀ। ਜਿਉਂ-ਜਿਉਂ ਸਫ਼ਰ ਬੀਤ ਰਿਹਾ ਸੀ, ਉਹ ਉਸਦੇ ਹੋਰ ਵੀ ਕਰੀਬ ਖਿਸਕ ਰਹੀ ਸੀ। ਆਪਣੇ ਹੀ ਖਿਆਲਾਂ ਵਿੱਚ ਮਦਹੋਸ਼ ਜਿਹੀ ਹੋਈ ਉਹਨੂੰ ਜੀਵਨ ਦੀ ਕੋਈ ਗੱਲ ਨਹੀਂ ਸੀ ਸੁਣ ਰਹੀ। ਸਿਰਫ ਉਹਦੇ ਸਾਹ ਹਵਾ ਵਿੱਚ ਘੁਲਦੇ ਹੋਏ ਹੀ ਮਹਿਸੂਸ ਹੋ ਰਹੀ ਸੀ, ਜਿਸ ਵਿੱਚ ਉਹ ਸਾਹ ਲੈ ਰਹੀ ਸੀ। ਜਦੋਂ ਉਹ ਪਹੁੰਚੇ ਤਾਂ ਉਹਨੇ ਬੜੀ ਬੇਧਿਆਨੀ ਨਾਲ ਮੱਥਾ ਟੇਕਿਆ। ਸਭ ਜਲਦਬਾਜ਼ੀ ਵਿੱਚ ਮੁਕਾਇਆ। ਉਹਨੂੰ ਮੁੜ ਉਸੇ ਸਫ਼ਰ ਦੀ ਉਡੀਕ ਸੀ। ਇਸ ਵਾਰ ਉਹ ਹੋਰ ਵੀ ਉਹਦੇ ਨੇੜੇ ਖਿਸਕ ਕੇ ਬੈਠੀ, ਐਨੀ ਨਜ਼ਦੀਕ ਕਿ ਦੋਵਾਂ ਵਿੱਚ ਹਵਾ ਨੂੰ ਲੰਘਣ ਜੋਗੀ ਵੀ ਥਾਂ ਨਹੀਂ ਸੀ। ਉਹਦਾ ਹੱਥ ਹਰ ਇੱਕ ਝਟਕੇ ਨਾਲ ਉਹਦੇ ਢਿੱਡ ਤੋਂ ਛਾਤੀ ਥੱਲੇ ਵੱਲ ਨੂੰ ਖਿਸਕ ਜਾਂਦਾ। ਉਹਦਾ ਦਿਲ ਕਰਦਾ ਸੀ ਕਿ ਉਹ ਉਸਦੀ ਭਰ ਰਹੀ ਛਾਤੀ ਨੂੰ ਦੋਵੇਂ ਪੰਜਿਆਂ ਨਾਲ ਘੁੱਟ ਲਵੇ, ਪਰ ਲਾਜ, ਸੰਗ ਤੇ ਸ਼ਰਮ ਉਹਨੂੰ ਰੋਕ ਲੈਂਦੀ। ਉਹਨੇ ਆਪਣੇ ਕੰਨ ਨੂੰ ਉਹਦੀ ਪਿੱਠ ਤੇ ਟਿਕਾ ਲਿਆ। ਜੀਵਨ ਦੇ ਦਿਲ ਦੀ ਧੜਕਣ ਉਹਨੂੰ ਪਿੱਠ ਤੋਂ ਵੀ ਸੁਣਾਈ ਦੇ ਰਹੀ ਸੀ, ਜੋ ਆਮ ਨਾਲੋਂ ਕਿਤੇ ਵੱਧ ਸੀ। ਪਰ ਫਿਰ ਵੀ ਉਹਦਾ ਪੂਰਾ ਕੰਟਰੋਲ ਸੀ। ਉਹ ਕੁਝ ਬੋਲ ਰਿਹਾ ਸੀ ਜਿਸ ਨੂੰ ਰੂਬੀ ਸੁਣ ਨਹੀਂ ਸੀ ਰਹੀ। ਉਹ ਤਾਂ ਉਸਦੇ ਦਿਲ ਦੀਆਂ ਧੁਨਾਂ ਤੇ ਜਿਸਮ ਦੀ ਖੁਸ਼ਬੂ ਵਿੱਚ ਗੁਆਚੀ ਹੋਈ ਸੀ। ਉਸਦੀ ਜਾਗ ਜਿਹੀ ਤਾਂ ਘਰ ਜਾ ਕੇ ਹੀ ਟੁੱਟੀ, ਜਦੋਂ ਜੀਵਨ ਨੇ ਉਸ ਨੂੰ ਉਤਰਨ ਲਈ ਕਿਹਾ। ਉਤਰਦੇ ਹੋਏ ਉਹਨੇ ਜੀਵਨ ਦੇ ਪੱਟ ਤੇ ਕੱਸ ਕੇ ਚੁੰਡੀ ਵੱਢੀ ਕਿ ਜੀਵਨ ਕਸੀਸ ਵੱਟ ਕੇ ਰਹਿ ਗਿਆ। ਨਾਲ ਹੀ ਇੰਜ ਨਾਰਮਲ ਬੋਲੀ, ਹੌਲੀ ਚਲਾਇਆ ਕਰ ਤੇ ਘੱਟ ਬੋਲਿਆ ਕਰ, ਤੇ ਉਹ ਆਪਣੇ ਕਮਰੇ ਵਿੱਚ ਆ ਗਈ। ਉਹਨੂੰ ਜਾਪਿਆ ਜਿਵੇਂ ਉਹਦੇ ਕੱਪੜੇ ਤੰਗ ਹੋ ਗਏ ਹੋਣ ਤੇ ਪਸੀਨੇ ਨਾਲ ਭਿੱਜ ਗਏ ਹੋਣ। ਛੇਤੀ ਤੋਂ ਛੇਤੀ ਉਹ ਬਦਲਣਾ ਚਾਹੁੰਦੀ ਸੀ। ਉਸ ਦਾ ਸਾਹ ਘੁੱਟ ਰਿਹਾ ਸੀ। ਉਹਦੇ ਆਪਣੇ ਦਿਲ ਦੀ ਧੜਕਣ ਵੀ ਵੱਸ ਤੋਂ ਬਾਹਰ ਹੋ ਗਈ ਸੀ। ਰੂਬੀ ਦੀ ਸਿਹਤ ਸੁਧਰ ਗਈ ਸੀ। ਹੁਣ ਕਦੇ ਵੀ ਉਹਨੂੰ ਘਰ ਜਾਣ ਦੀ ਤਾਕੀਦ ਹੋ ਸਕਦੀ ਸੀ। ਦੋਵੇਂ ਪਾਸਿਓਂ ਬੁਲਾਵੇ ਜੋ ਆ ਰਹੇ ਸੀ। ਭਾਵੇਂ ਮੋਹਾਲੀ ਤੋਂ ਮੁੜ ਕਦੇ ਕਾਲ ਨਾ ਆਈ, ਪਰ ਸਹੁਰਿਓਂ ਨਿੱਤ ਗੱਲ ਹੋਣ ਲੱਗੀ ਸੀ। ਮੁੜ ਉੱਥੇ ਉਵੇਂ ਹੀ ਜਾਣਾ ਉਹਨੂੰ ਲੱਗਦਾ ਜਿਵੇਂ ਕੈਦ ਵਿੱਚ ਜਾਣ ਦੇ ਬਰਾਬਰ ਸੀ। ਫਿਰ ਉਹਦੇ ਅੰਦਰ ਦਾ ਦੁੱਖ ਐਸਾ ਸੀ ਕਿ ਉਹ ਕਿਸੇ ਨਾਲ ਸਾਂਝਾ ਕਰਨਾ ਚਾਹੁੰਦੀ ਸੀ। ਇਹ ਸਭ ਦੱਸਣ ਲਈ ਉਹਨੂੰ ਇੱਕੋ ਜਣਾ ਸਹੀ ਜਾਪ ਰਿਹਾ ਸੀ, ਉਹ ਸੀ ਜੀਵਨ। ਪਰ ਜੀਵਨ ਇਸ ਉਮਰ ਵਿੱਚ, ਤਾਜ਼ੀ ਚੜ੍ਹੀ ਜਵਾਨੀ ਵਿੱਚ ਕੀ ਉਹਨੂੰ ਸਮਝ ਸਕੇਗਾ?
ਕਿਧਰੇ ਉਹਦੇ ਲਈ ਜੀਵਨ ਦੇ ਮਨ ਵਿੱਚ ਗਲਤ ਔਰਤ ਹੋਣ ਦੀ ਧਾਰਨਾ ਤਾਂ ਨਹੀਂ ਬਣ ਜਾਏਗੀ। ਪਰ ਇਹ ਵੀ ਸੱਚ ਸੀ ਕਿ ਉਹਦੇ ਅੰਦਰੋਂ ਇੱਕ ਬਦਲਾਅ ਆਇਆ ਸੀ। ਉਹ ਇਹੋ ਬਦਲਾਅ ਸੀ ਜਿਹੜਾ ਉਹਨੂੰ ਜਾਪਦਾ ਸੀ ਕਿ ਥੋੜ੍ਹਾ ਚਿਰ ਹੈ। ਉਹ ਸੀ ਜੀਵਨ ਦਾ ਸਾਥ। ਇਹ ਕਿੰਨਾ ਸਮਾਂ ਚੱਲ ਸਕਦਾ ਸੀ, ਉਹ ਨਹੀਂ ਸੀ ਜਾਣਦੀ। ਇਸ ਲਈ ਉਸਨੂੰ ਹੁਣ ਠੀਕ ਹੋਣ ਤੋਂ ਵੀ ਡਰ ਲੱਗਣ ਲੱਗਾ ਸੀ। ਦਿਨ ਗੁਜ਼ਰ ਰਹੇ ਸੀ। ਜੀਵਨ ਵੱਲ ਉਹ ਭਾਵਨਾਵਾਂ ਨੂੰ ਲੈ ਕੇ ਉਹ ਹੁਣ ਉਲਝਣ ਲੱਗੀ ਸੀ। ਉਸਦੇ ਜਜ਼ਬੇ ਹੁਣ ਕਿਸੇ ਪ੍ਰੇਮਿਕਾ ਦੇ ਪ੍ਰੇਮੀ ਵੱਲ ਦੇ ਜਜ਼ਬਾਤਾਂ ਵਰਗੇ ਹੋ ਰਹੇ ਸਨ, ਪਰ ਉਹ ਚਾਹ ਕੇ ਵੀ ਦੱਸਣਾ ਜਾਂ ਜੀਵਨ ਨਾਲ ਸਾਂਝਾ ਨਹੀਂ ਸੀ ਕਰਨਾ ਚਾਹੁੰਦੀ। ਚੜ੍ਹਦੀ ਉਮਰ ਵਿੱਚ ਮੁੰਡਿਆਂ ਦੇ ਜਜ਼ਬੇ ਜਜ਼ਬਾਤੀ ਜਾਂ ਮਾਨਸਿਕ ਖਿੱਚ ਨਾਲੋਂ ਸਰੀਰਕ ਖਿੱਚ ਵਾਲੇ ਵੱਧ ਹੁੰਦੇ ਹਨ। ਉਹਨੂੰ ਜੀਵਨ ਅਜਿਹਾ ਲੱਗਦਾ ਤਾਂ ਨਹੀਂ ਸੀ, ਪਰ ਉਹਦੀ ਤੱਕਣੀ ਵਿੱਚ ਕੁਝ ਸੀ। ਬਸ ਉਹਨੂੰ ਇਹ ਲੱਗਦਾ ਕਿ ਉਹਦੀ ਕੇਅਰ ਕਿਤੇ ਉਸਦੀ ਸਰੀਰਕ ਖਿੱਚ ਤੇ ਖਤਮ ਨਾ ਹੋ ਜਾਏ। ਭਾਵੇਂ ਖੁਦ ਉਹ ਵੀ ਇਸੇ ਖਿੱਚ ਦੀ ਸ਼ਿਕਾਰ ਸੀ। ਉਹਨੂੰ ਵੇਖਦੇ ਹੀ ਉਹਦੇ ਜਿਸਮ ਵਿੱਚ ਲਹਿਰ ਉੱਠਣ ਲੱਗਦੀ। ਕਿਸੇ ਪਲ ਦੋਵੇਂ ਇਕੱਲੇ ਕਮਰੇ ਵਿੱਚ ਰਹਿ ਜਾਂਦੇ, ਗਲਤੀ ਨਾਲ ਜਿਸਮ ਛੂਹ ਜਾਂਦੇ ਤਾਂ ਇੰਜ ਲੱਗਦਾ ਸੀ ਜਿੱਦਾਂ ਤਨ ਵਿੱਚੋਂ ਵਾਵਰੋਲੇ ਉੱਠਦੇ ਹੋਣ। ਅਜਿਹੇ ਵਾਵਰੋਲੇ ਜੋ ਵਾਢੀ ਦੇ ਦਿਨਾਂ ਵਿੱਚ ਕਣਕ ਵੱਢਦਿਆਂ ਨੂੰ ਕੁਝ ਮਿੰਟਾਂ ਲਈ ਡੋਰ ਭੋਰ ਕਰ ਦਿਆ ਕਰਦੇ ਹਨ। ਇੰਜ ਹੀ ਕੁਝ ਪਲਾਂ ਲਈ ਦਿਮਾਗ ਹੋਸ਼ੋ ਹਵਾਸ਼ ਗਵਾ ਬੈਠਦਾ ਸੀ। ਜੀਵਨ ਦਾ ਕੋਈ ਵੱਖਰਾ ਹਾਲ ਨਹੀਂ ਸੀ। ਉਹਦੇ ਅੰਦਰ ਇੱਕ ਅਜੀਬ ਜਿਹੀ ਚੁੱਪੀ ਸੀ। ਕੋਈ ਮੌਕਾ ਉਹ ਰੂਬੀ ਕੋਲ ਬੈਠਣ ਦਾ, ਗੱਲ ਕਰਨ ਦਾ ਉਹ ਗੁਆਉਂਦਾ ਨਹੀਂ ਸੀ। ਉਹਦੇ ਨਾਲ ਵਕਤ ਕੱਟਣ ਕਰਕੇ ਉਹ ਹੁਣ ਪੜ੍ਹਨ ਵਿੱਚ, ਖੇਡ ਵਿੱਚ, ਹਰ ਜਗ੍ਹਾ ਕਾਹਲੀ ਕਰਦਾ ਸੀ। ਉਹਦਾ ਹਿੜ ਖਿਆਲ ਮੁੱਕਦਾ ਹੀ ਇੱਥੇ ਸੀ ਕਿ ਉਹ ਕਦੋਂ ਵਾਪਸ ਰੂਬੀ ਕੋਲ ਜਾਵੇ। ਇੰਨੇ ਕੁ ਵਾਰ ਉਹ ਹੁਣ ਰੂਬੀ ਨੂੰ ਲੈ ਕੇ ਇੱਧਰ-ਉੱਧਰ ਘੁਮਾਉਣ ਲਈ ਲੈ ਕੇ ਗਿਆ। ਉਹਨੂੰ ਉਹਦੀ ਛੂਹ ਪੂਰੀ ਰਾਤ ਨਾ ਭੁੱਲਦੀ। ਪਹਿਲਾਂ ਉਹਨੂੰ ਸਕੂਟੀ ਚਲਾਉਣੀ ਵੀ ਇੰਜ ਭਾਰੀ ਵਾਹਨ ਜਾਪਦੀ ਸੀ। ਹੁਣ ਬਾਈਕ ਵੀ ਉਹਨੂੰ ਇੰਜ ਜਾਪਦਾ ਜਿਵੇਂ ਛੋਟਾ ਜਿਹਾ ਸਾਈਕਲ ਹੱਕ ਰਿਹਾ ਹੋਵੇ। ਉਹਦੇ ਅੰਦਰ ਮਰਦ ਹੋਣ ਦੇ ਅਹਿਸਾਸ ਆਪਣੇ ਚਰਮ ਤੇ ਸਨ। ਉਹਦੀ ਤੱਕਣੀ, ਉਹਦਾ ਚੀਜ਼ਾਂ ਵੱਲ ਦੇਖਣ ਦਾ ਨਜ਼ਰੀਆ, ਸਰੀਰਕ ਜ਼ੋਰ ਨੂੰ ਦਿਖਾਉਣ ਦੀ ਚਾਹਤ ਅੰਦਰ ਘਰ ਕਰਨ ਲੱਗੀ ਸੀ। ਉਹ ਇੱਕ ਚੜ੍ਹਦੀ ਉਮਰ ਦੇ ਮੁੰਡੇ ਨਾਲੋਂ ਇੱਕ ਸੰਪੂਰਨ ਮਰਦ ਬਣਨ ਵੱਲ ਵਧ ਰਿਹਾ ਸੀ। ਇਹਦੇ 'ਚ ਸਾਰਾ ਯੋਗਦਾਨ ਸੀ ਤਾਂ ਰੂਬੀ ਦਾ। ਉਹਦੀ ਤੱਕਣੀ, ਉਹਦੀ ਮੁਸਕਾਨ, ਉਹਦੀਆਂ ਗੱਲਾਂ, ਉਹਦੇ ਨਾਲ ਜੁੜਦੇ ਜਾ ਰਹੇ ਅਹਿਸਾਸ, ਉਹਦਾ ਬੇਝਿਜਕ ਪਿਆਰ ਤੇ ਸਭ ਤੋਂ ਉਹਦੀਆਂ ਅੱਖਾਂ ਵਿਚਲੀ ਇੱਕ ਦਾਵਤ ਉਮਰ ਭਰ ਲਈ ਇੱਕਮਿਕ ਹੋ ਜਾਣ ਦੀ, ਜਿਹੜੀ ਉਹ ਵੇਖ ਸਕਦਾ ਸੀ, ਉਹਦੀਆਂ ਅੱਖਾਂ ਵਿੱਚੋਂ ਪੜ੍ਹ ਸਕਦਾ ਸੀ, ਬੋਲਾਂ ਵਿੱਚੋਂ ਪਕੜ ਸਕਦਾ ਸੀ, ਜਿਸਮ ਦੀ ਛੂਹ ਵਿੱਚੋਂ ਮਹਿਸੂਸ ਕਰ ਸਕਦਾ ਸੀ। ਜਿਸਮਾਂ ਵਿੱਚ ਪੱਕੀ ਕਣਕ ਜਿਹੀ ਖੁਸ਼ਬੂ ਸੀ ਜੋ ਹਵਾ ਵਿੱਚ ਘੁਲਣ ਲਈ ਤਿਆਰ ਸੀ। ਉਸ ਦੁਪਹਿਰ ਇੱਕ ਵਾਰ ਫਿਰ ਉਹ ਦੋਵੇਂ ਹੀ ਘਰ ਸੀ। ਐਤਵਾਰ ਦਾ ਦਿਨ ਸੀ, ਪਾਪਾ ਕਿਧਰੇ ਗਏ ਸੀ ਤੇ ਮੰਮੀ ਵੀ ਕਿਸੇ ਗੁਆਂਢਣ ਕੋਲ ਗਏ ਸੀ। ਜੀਵਨ ਹਾਲੇ ਵੀ ਨਹਾਉਂਦਾ ਸੀ ਤਾਂ ਉਹਦੀ ਪਿੱਠ ਨੂੰ ਮਲਣ ਲਈ ਤੇ ਸਿਰ ਨੂੰ ਧੋਣ ਲਈ ਮੰਮੀ ਦੀ ਲੋੜ ਹੀ ਰਹਿੰਦੀ ਸੀ।
ਜਾਂਦੇ ਜਾਂਦੇ ਰੂਬੀ ਨੂੰ ਉਹ ਆਖ ਗਈ ਸੀ, ਉਹਦੇ ਲਈ ਇਹ ਪਹਿਲੀ ਵਾਰ ਨਹੀਂ ਸੀ। ਜਦੋਂ ਵੀ ਜੀਵਨ ਉਹਨਾਂ ਕੋਲ ਹੁੰਦਾ ਸੀ, ਉਦੋਂ ਵੀ ਰੂਬੀ ਹੀ ਇਹ ਕਰਦੀ ਸੀ। ਨਾਲੇ ਮਜ਼ਾਕ ਕਿ ਜੇ ਵਿਆਹੀ ਆਈ ਨੇ ਇਹ ਨਾ ਕੀਤਾ ਫਿਰ ਕੀ ਕਰੇਂਗਾ? ਉਦੋਂ ਉਹ ਅਜੇ ਬੇਸਮਝ ਸੀ, ਉਹਨੂੰ ਪਤਾ ਨਹੀਂ ਸੀ। ਅਹਿਸਾਸ ਹੀ ਵੱਖਰੇ ਸਨ। ਹੁਣ ਉਸ ਤੋਂ ਵੀ ਵੱਖਰੇ ਰੂਬੀ ਦੇ ਖੁਦ ਹੱਥ ਕੰਬ ਰਹੇ ਸੀ ਜਦੋਂ ਉਹਨੇ ਜੀਵਨ ਦੇ ਸਿਰ ਨੂੰ ਧੋਇਆ। ਉਹਦੀ ਨਿਗਾਹ ਵਿੱਚ ਉਸ ਦਾ ਸਰੀਰ ਪੂਰੀ ਤਰ੍ਹਾਂ ਚੁੱਭ ਰਿਹਾ ਸੀ। ਸਰੀਰਕ ਕਸਰਤ ਨਾਲ ਉਹ ਹੁਣ ਪੂਰਾ ਹੀ ਕਸਵਾਂ ਹੋ ਰਿਹਾ ਸੀ। ਜਵਾਨੀ ਉਹਦੇ ਵਿੱਚੋਂ ਉੱਭਰ ਕੇ ਡੁੱਲ੍ਹ ਰਹੀ ਸੀ। ਉਹਦੇ ਵਾਲਾਂ ਵਿੱਚ ਸਾਬਣ ਮਲ ਕੇ, ਉਹਦੇ ਕੰਨਾਂ ਗਰਦਨ ਨੂੰ ਛੂਹ ਕੇ, ਮਲ ਕੇ ਉਹਦੇ ਆਪਣੇ ਸਰੀਰ ਵਿੱਚ ਝਰਨਾਹਟ ਛਿੜ ਰਹੀ ਸੀ। ਜੀਵਨ ਤਾਂ ਜਿਵੇਂ ਕੁੱਲ ਕਾਇਨਾਤ ਨੂੰ ਹੀ ਭੁੱਲ ਗਿਆ ਸੀ। ਰੂਬੀ ਦੇ ਕੋਮਲ ਹੱਥਾਂ ਨੇ ਉਹਨੂੰ ਨੀਮ ਬੇਹੋਸ਼ ਹੀ ਕਰ ਦਿੱਤਾ ਸੀ। ਉਹ ਨਹੀਂ ਸੀ ਚਾਹੁੰਦਾ ਕਿ ਇਹ ਸਮਾਂ ਕਦੇ ਖਤਮ ਹੋਏ। ਜਦੋਂ ਪਾਣੀ ਨਾਲ ਸਾਬਣ ਸਾਫ਼ ਹੋਣ ਮਗਰੋਂ ਜੀਵਨ ਨੇ ਅੱਖਾਂ ਖੋਲ੍ਹੀਆਂ ਤਾਂ ਉਹਦੀਆਂ ਅੱਖਾਂ ਆਪਣੇ ਸਾਈਜ਼ ਤੋਂ ਦੁੱਗਣੀਆਂ ਹੋ ਚੁੱਕੀਆਂ ਸੀ। ਕੁਝ ਸਾਬਣ ਕਰਕੇ ਲਾਲ ਸੀ ਤੇ ਕੁਝ ਜਜ਼ਬਾਤਾਂ ਦੇ ਵਹਾਅ ਕਰਕੇ। ਐਵੇਂ ਜਾਪ ਰਿਹਾ ਸੀ ਜਿਵੇਂ ਪੱਕੇ ਅਫੀਮੀ ਨੂੰ ਬੀਕਾਨੇਰ ਦੇ ਪਿਓਰ ਅਫੀਮ ਮਿਲ ਗਈ ਹੋਏ। ਉਹਦੀਆਂ ਅੱਖਾਂ ਵਿੱਚ ਛਾਈ ਖੁਮਾਰੀ ਰੂਬੀ ਨੂੰ ਧੁਰ ਅੰਦਰ ਤੱਕ ਚੀਰ ਗਈ ਸੀ। ਉਹਦੇ ਹੱਥਾਂ ਦੀ ਪਕੜ ਢਿੱਲੀ ਹੋ ਗਈ ਸੀ। ਉਹਦਾ ਦਿਲ ਕਰ ਰਿਹਾ ਸੀ ਕਿ ਸ਼ਰਾਫਤ ਦੀ, ਰਿਸ਼ਤਿਆਂ ਦੀ ਇਸ ਕੰਬਲੀ ਨੂੰ ਉਹ ਉਤਾਰ ਸੁੱਟੇ ਤੇ ਅੱਖੀਆਂ ਦੀ ਇਸ ਲਾਲੀ ਨੂੰ ਬੁੱਲ੍ਹਾਂ ਨਾਲ ਚੂਸ ਸੁੱਟੇ, ਪਰ ਉਹ ਕਰ ਨਾ ਸਕੀ। ਉਹਦੇ ਅੰਦਰ ਦੀ ਔਰਤ ਸ਼ਰਮ ਨਾਲ ਭਰੀ ਹੋਈ ਉਹਨੂੰ ਹਲੇ ਵੀ ਰੋਕ ਰਹੀ ਸੀ। ਅੱਖਾਂ ਘੁਮਾ ਕੇ ਪਾਣੀ ਨਾਲ ਭਰੀ ਤੇ ਡੁੱਲ੍ਹ ਰਹੀ ਬਾਲਟੀ ਨੂੰ ਵੇਖ ਕੇ ਉਹਨੇ ਜੀਵਨ ਨੂੰ ਪਲਟ ਕੇ ਪਿੱਠ ਤੇ ਸਾਬਣ ਲਗਵਾ ਲੈਣ ਲਈ ਕਿਹਾ। ਉਹਦੀ ਗੱਲ ਮੰਨਦੇ ਹੋਏ ਉਹਦੇ ਵੱਲ ਪਿੱਠ ਕਰ ਲਈ। ਰੂਬੀ ਨੂੰ ਸੁੱਖ ਦਾ ਸਾਹ ਆਇਆ। ਉਹ ਉਸਦੀ ਪਿੱਠ ਤੇ ਸਾਬਣ ਮਲਣ ਲੱਗੀ। ਉਹਦੀ ਗਰਦਨ ਤੋਂ ਪਿੱਠ ਤੀਕ ਉਹਦੀਆਂ ਪਤਲੀਆਂ ਤੇ ਨਰਮ ਉਂਗਲਾਂ ਉਹਦੇ ਮਾਸ ਨੂੰ ਛੋਹ ਰਹੀਆਂ ਸੀ, ਜਿਹੜਾ ਉਸਦੀ ਛੋਹ ਤੋਂ ਪਹਿਲਾਂ ਸਖਤ ਹੋ ਗਿਆ ਸੀ। ਉਹਦੀਆਂ ਵੱਖੀਆਂ ਜਿੱਥੇ ਪਹਿਲਾਂ ਛੋਹਣ ਤੇ ਗੁਦਗੁਦੀ ਹੋਣ ਲੱਗਦੀ ਸੀ, ਹੁਣ ਜੀਵਨ ਨੇ ਖੁਦ ਨੂੰ ਇੰਨਾ ਕੱਸ ਲਿਆ ਸੀ ਕਿ ਉਹਨੂੰ ਇਹ ਗੁਦਗੁਦੀ ਮਹਿਸੂਸ ਨਹੀਂ ਸੀ ਹੋ ਰਹੀ। ਉਹ ਚਾਹੁੰਦੀ ਸੀ ਕਿ ਮਾਹੌਲ ਕੁਝ ਹਲਕਾ ਹੋ ਜਾਏ। ਉਹਨੇ ਉਹਦੀ ਵੱਖੀ ਤੇ ਗੁਦਗੁਦੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਹੋ ਨਾ ਸਕੀ। ਉਹਨੇ ਹੱਥਾਂ ਨੂੰ ਦੋਵੇਂ ਪਾਸੇ ਤੋਂ ਪੇਟ ਤੇ ਘੁਮਾਇਆ, ਉੱਥੇ ਗੁਦਗੁਦੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੀਵਨ ਨੇ ਉਹਦਾ ਹੱਥ ਬੋਚ ਲਿਆ। ਕੁਝ ਪਲ ਲਈ ਸਭ ਰੁਕ ਗਿਆ। ਅਗਲੇ ਪਲ ਰੂਬੀ ਨੇ ਹੱਥ ਛੁਡਾਉਣਾ ਚਾਹਿਆ ਤਾਂ ਜੀਵਨ ਨੇ ਘੁੱਟ ਲਈ ਤੇ ਉੱਪਰ ਵੱਲ ਛਾਤੀ ਨੂੰ ਛੋਹਣ ਲੱਗੇ। ਛਾਤੀ ਨੂੰ ਛੂੰਹਦੇ ਰੂਬੀ ਦੇ ਅੰਦਰੋਂ ਇੱਕ ਆਹ ਨਿਕਲ ਆਈ। ਉਹਦੀ ਜਵਾਨ ਹੋਈ ਛਾਤੀ ਨੂੰ ਛੂਹ ਭਰ ਨੇ ਉਹਦੇ ਅੰਦਰੋਂ ਇੱਕ ਹੂਕ ਨੂੰ ਜਨਮ ਦਿੱਤਾ, ਜਿਸ ਦੀ ਘੁੰਮਣ ਘੇਰੀ ਨੂੰ ਉਸਨੇ ਜਿਸਮ ਦੇ ਹਰ ਕੋਨੇ ਵਿੱਚ ਮਹਿਸੂਸ ਕੀਤਾ। ਆਪਣੇ ਆਪ ਨੂੰ ਸੰਭਾਲਦੀ ਹੋਈ ਉਹ ਸਾਬਣ ਨੂੰ ਛੱਡ ਕੇ ਬਾਲਟੀ ਵਿੱਚੋਂ ਹੱਥ ਧੋਂਦੇ ਹੋਏ ਉਹ ਉੱਠਣ ਹੀ ਲੱਗੀ ਸੀ। ਜੀਵਨ ਵੀ ਉਸਦੇ ਨਾਲ ਹੀ ਖੜ੍ਹਾ ਹੋ ਗਿਆ। ਉਹਨੂੰ ਮੁੜਦੀ ਜਾਂਦੀ ਨੂੰ ਜੀਵਨ ਨੇ ਆਪਣੀਆਂ ਬਾਹਾਂ ਉਲਾਰ ਕੇ ਰੋਕ ਲਿਆ।
ਉਹ ਜਿਵੇਂ ਇੱਕਦਮ ਪੱਥਰ ਹੋ ਗਈ। ਜੀਵਨ ਨੇ ਪਿੱਛੇ ਤੋਂ ਉਹਨੂੰ ਕਲਾਵੇ ਵਿੱਚ ਭਰ ਲਿਆ। ਦੋਵਾਂ ਦਾ ਜਿਸਮ ਬਰਾਬਰ ਮੈਚ ਦਾ ਹੋ ਗਿਆ ਸੀ। ਦੋਵਾਂ ਵਿੱਚ ਸੇਕ ਇੱਕੋ ਜਿੰਨਾ ਸੀ। ਰੂਬੀ ਦੇ ਕੋਸੇ ਪਿੰਡੇ ਨੂੰ ਜਦੋਂ ਜੀਵਨ ਦੇ ਭਿੱਜੇ ਪਿੰਡੇ ਦੀ ਛੋਹ ਲੱਗੀ ਤਾਂ ਉਸ ਵਿੱਚੋਂ ਚੰਗਿਆੜੀਆਂ ਨਿਕਲਣ ਲੱਗੀਆਂ। ਉਹ ਆਪਣੇ ਸਹਾਰੇ ਖੜ੍ਹੀ ਨਾ ਹੋ ਸਕੀ ਤਾਂ ਕੰਧ ਨਾਲ ਹੀ ਚਿਪਕ ਗਈ। ਦੋਵਾਂ ਅੰਦਰੋਂ ਕਿਸੇ ਦੇ ਆਉਣ ਨਾ ਆਉਣ ਦਾ ਡਰ ਸਮਾਪਤ ਹੋ ਗਿਆ ਸੀ। ਮਹੀਨੇ ਤੋਂ ਵੱਧ ਸਮੇਂ ਦਾ ਲਾਵਾ ਇੰਜ ਫੁੱਟਿਆ ਸੀ ਕਿ ਉਹਦੇ ਵਹਾਅ ਵਿੱਚ ਸਭ ਰੋਕਾਂ, ਬੰਧਨ, ਸੰਗਾਂ, ਸ਼ਰਮ ਵਹਿ ਗਈਆਂ ਸੀ। ਜੀਵਨ ਨੇ ਉਸ ਨੂੰ ਕੱਸ ਕੇ ਆਪਣੇ ਨਾਲ ਫੜਿਆ ਹੋਇਆ ਸੀ। ਉਹਦਾ ਮੂੰਹ ਉਹਦੇ ਵਾਲਾਂ ਨੂੰ ਇੱਕ ਪਾਸੇ ਹਟਾ ਕੇ ਗਰਦਨ ਵਿੱਚ ਛੁਪ ਗਿਆ ਸੀ। ਉਹਦੇ ਬੁੱਲ੍ਹਾਂ ਦੀ ਛੋਹ ਕੋਸੀ ਨਹੀਂ ਬਲਕਿ ਠੰਡੀ ਮਹਿਸੂਸ ਹੋ ਰਹੀ ਸੀ, ਕਿਉਂਕਿ ਉਹਦਾ ਆਪਣਾ ਜਿਸਮ ਭੱਠੀ ਵਾਂਗ ਤਪ ਰਿਹਾ ਸੀ। ਜੀਵਨ ਦੇ ਦੋਵੇਂ ਹੱਥ ਉਹਦੇ ਪਤਲੇ ਲੱਕ ਨੂੰ ਸਹਿਲਾ ਰਹੇ ਸੀ। ਉਹਦੀਆਂ ਉਂਗਲਾਂ ਧੁੰਨੀ ਦੇ ਆਸ-ਪਾਸ ਇੰਜ ਘੁੰਮ ਰਹੀਆਂ ਸੀ ਜਿਵੇਂ ਕੋਈ ਸਿਤਾਰ ਵਾਦਕ ਸਿਤਾਰ ਵਜਾ ਰਿਹਾ ਹੋਵੇ। ਜੀਵਨ ਦੇ ਹੱਥ ਜਦੋਂ ਮਲੱਕੜੇ ਜਿਹੇ ਉੱਪਰ ਖਿਸਕਣ ਲੱਗੇ ਤਾਂ ਰੂਬੀ ਨੇ ਕੋਈ ਇਤਰਾਜ਼ ਨਾ ਕੀਤਾ। ਬੜੀ ਮੁਸ਼ਕਿਲ ਨਾਲ ਹੀ ਉਹਦੇ ਹੱਥਾਂ ਨੂੰ ਆਪਣਾ ਮੁਕਾਮ ਹਾਸਿਲ ਹੋਇਆ, ਪਰ ਹੱਥਾਂ ਨੂੰ ਘੁੱਟਦੇ ਹੋਏ ਉਹਨੂੰ ਜਾਪਿਆ ਜਿਵੇਂ ਉਹ ਆਨੰਦ ਦੀ ਕਿਸੇ ਹੋਰ ਸੀਮਾ ਤੇ ਪਹੁੰਚ ਗਿਆ ਹੋਵੇ। ਉਹਦੇ ਚੁੰਮਣ ਦੀ ਰਫ਼ਤਾਰ ਵੱਧ ਰਹੀ ਸੀ। ਰੂਬੀ ਦੀ ਪਿੱਠ ਨੂੰ ਜਿੰਨਾ ਕੁ ਉਹ ਨਗਨ ਕਰ ਸਕਦਾ ਸੀ, ਉਸਨੇ ਓਨਾ ਹੀ ਉਸ ਨੂੰ ਚੁੰਮਿਆ। ਉਹਦੇ ਆਪਣੇ ਪੱਟ ਰੂਬੀ ਨਾਲ ਬੰਦ ਡੱਬੀ ਵਾਂਗ ਚਿਪਕੇ ਹੋਏ ਸੀ। ਨਰਮ ਜਿਸਮ ਦੀ ਛੋਹ ਉਸਦੇ ਆਪਣੇ ਜਿਸਮ ਵਿੱਚ ਤਣਾਅ ਦੇ ਉੱਚਤਮ ਲੈਵਲ ਤੇ ਪਹੁੰਚ ਗਿਆ ਸੀ। ਉਹ ਖੁਦ ਬੇਕਾਬੂ ਸੀ, ਨਵੇਂ-ਨਵੇਂ ਅਨੁਭਵ ਸੀ, ਹਾਲੇ ਸੁਖਾਂਦਰੂ ਸੀ। ਅਨੁਭਵ ਦੀ ਘਾਟ ਤਾਂ ਸੀ ਹੀ, ਉੱਪਰੋਂ ਜਜ਼ਬਾਤਾਂ ਦਾ ਉਲਾਰ ਵੀ ਸੀ। ਉਹਨੂੰ ਅੱਗਿਓਂ ਸਮਝ ਨਹੀਂ ਸੀ ਆ ਰਿਹਾ ਕਿ ਕੀ ਕਰੇ। ਰੂਬੀ ਨੂੰ ਉਹਦਾ ਰੁਕਣਾ ਸਮਝ ਆ ਗਿਆ ਸੀ। ਉਹ ਇੱਕਦਮ ਪਲਟੀ, ਉਹਦੀਆਂ ਅੱਖਾਂ ਵਿੱਚ ਗੁੱਝਾ ਝਾਕੀ, ਉਹਦੇ ਵਾਲਾਂ ਵਿੱਚ ਹੱਥ ਫੇਰਿਆ, ਉਹਦੀ ਗਰਦਨ ਨੂੰ ਪਕੜਿਆ, ਉਹਦੇ ਬੁੱਲ੍ਹਾਂ ਉੱਤੇ ਲੰਬਾ ਚੁੰਮਣ ਦਿੱਤਾ, ਉਹਦੀ ਪਿੱਠ ਨੂੰ ਛੂਹਣ ਲੱਗੀ, ਉਹਦੀ ਛਾਤੀ ਤੇ ਹੱਥ ਫੇਰ ਕੇ ਕੁਝ ਗੁਆਚਿਆ ਭਾਲਣ ਲੱਗੀ। ਜਦੋਂ ਜੀਵਨ ਇਸ ਸਵਾਦ ਵਿੱਚ ਗੁਆਚ ਗਿਆ ਸੀ ਤਾਂ ਉਹ ਕੰਧ ਨਾਲ ਲੱਗਾ ਸੀ। ਰੂਬੀ ਉਹਨੂੰ ਚੁੰਮ ਰਹੀ ਸੀ ਜਿਵੇਂ ਉਹ ਉਸਦੇ ਬੁੱਲ੍ਹਾਂ ਨੂੰ ਖਾ ਹੀ ਜਾਣਾ ਚਾਹੁੰਦੀ ਹੋਵੇ। ਜੀਵਨ ਦੇ ਖਾਲੀ ਹੱਥਾਂ ਨੂੰ ਪਕੜ ਕੇ ਉਹਨੇ ਮੁੜ ਤੋਂ ਆਪਣੀਆਂ ਛਾਤੀਆਂ ਤੇ ਟਿਕਾਇਆ, ਜੋ ਕਿ ਹੁਣ ਪੂਰੀਆਂ ਨਗਨ ਤੇ ਉਤੇਜਿਤ ਸੀ। ਜੀਵਨ ਦੇ ਹੱਥ ਜਿੰਨਾ ਜ਼ਿਆਦਾ ਘੁੰਮ ਰਹੇ ਸੀ, ਓਨਾ ਹੀ ਤੇਜ਼ ਉਸਦਾ ਚੁੰਮਣ ਹੋ ਜਾਂਦਾ ਸੀ। ਦੋਵਾਂ ਦੇ ਜਿਸਮ ਇੰਜ ਜਕੜੇ ਹੋਏ ਸੀ ਕਿ ਹਵਾ ਨੂੰ ਲੰਘਣ ਦੀ ਥਾਂ ਨਹੀਂ ਸੀ। ਰੂਬੀ ਨੂੰ ਮਹਿਸੂਸ ਹੋ ਰਿਹਾ ਸੀ ਜਿੱਦਾਂ ਉਸਦੇ ਜਿਸਮ ਵਿੱਚੋਂ ਪਤਾ ਨਹੀਂ ਕਦੋਂ ਦੀ ਜੰਮੀ ਬਰਫ਼ ਪਿਘਲ ਕੇ ਭਾਫ਼ ਬਣ ਰਹੀ ਹੋਵੇ। ਉਹਦੇ ਪੱਟਾਂ ਵਿੱਚ ਇੱਕ ਕੰਬਣੀ ਸੀ, ਘੜੀ ਦੀ ਟਿਕ-ਟਿਕ ਵਰਗੀ ਇੱਕ ਲੈਅ ਸੀ।
ਜੋ ਕਿ ਜੀਵਨ ਪੱਟਾਂ ਨਾਲ ਦੀ ਰਗੜ ਨਾਲ ਇੱਕ ਮਿੱਕ ਹੋ ਗਈ ਸੀ। ਉਹਨੇ ਹੀ ਜੀਵਨ ਦੇ ਇੱਕ ਹੱਥ ਨੂੰ ਪਕੜ ਕੇ ਢਿੱਡ ਤੋਂ ਲਿਜਾ ਕੇ ਥੱਲੇ ਖਿਸਕਾ ਦਿੱਤਾ। ਜੀਵਨ ਦੀਆਂ ਉਂਗਲਾਂ ਦੀ ਪਹਿਲੀ ਛੋਹ ਨਾਲ ਹੀ ਉਹਨੂੰ ਮਹਿਸੂਸ ਹੋਇਆ ਜਿਵੇਂ ਉਹਦੇ ਅੰਦਰ ਭਰਿਆ ਜਲ ਸੈਲਾਬ ਅਚਾਨਕ ਟੁੱਟ ਗਿਆ ਹੋਵੇ। ਇੱਕ ਪਲ ਲਈ ਉਹਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ ਸੀ। ਜਿਸਮ ਦੇ ਹਰ ਪੋਰ ਵਿੱਚੋਂ ਗਰਮੀ ਬਾਹਰ ਡਿੱਗੀ ਸੀ। ਸਾਹ ਪਲ ਭਰ ਲਈ ਰੁਕਿਆ, ਫਿਰ ਦੁਬਾਰਾ ਚੱਲ ਪਿਆ। ਉਸ ਸ਼ਿਖਰ ਤੋਂ ਮੁੜੀ ਤਾਂ ਉਹਨੂੰ ਮੁੜ ਤੋਂ ਜਿਸਮ ਮਹਿਸੂਸ ਹੋਣ ਲੱਗਾ। ਉਹ ਮੁੜ ਉਸ ਸ਼ਿਖਰ ਨੂੰ ਛੂਹਣਾ ਚਾਹੁੰਦੀ ਸੀ, ਇਸ ਲਈ ਪਹਿਲਾਂ ਤੋਂ ਵੀ ਵੱਧ ਨਿਡਰ ਹੋ ਕੇ, ਬੇਸੰਗ ਹੋ ਕੇ ਜੀਵਨ ਨੂੰ ਫਰੋਲਣ ਲੱਗੀ ਸੀ। ਉਹਦੀਆਂ ਛੂਹਾਂ ਨੂੰ ਮਹਿਸੂਸ ਕਰਨ ਲੱਗੀ ਸੀ, ਜਿਵੇਂ ਉਹ ਚਾਹੁੰਦੀ ਹੀ ਨਾ ਹੋਏ ਕਿ ਇਹ ਸਮਾਪਤ ਹੋਵੇ, ਤੇ ਉਸਦੇ ਆਪਣੇ ਹੱਥ ਨੇ ਵੀ ਜੀਵਨ ਦੇ ਜਿਸਮ ਵਿੱਚੋਂ ਰਾਹ ਲੱਭ ਲਿਆ ਤੇ ਢਿੱਡ ਤੋਂ ਖਿਸਕਦਾ ਹੋਇਆ ਹੇਠਾਂ ਵੱਲ ਵਧਣ ਲੱਗਾ। ਪਰ ਇੱਕ ਡਰ ਵੀ ਸੀ, ਪਹਿਲਾਂ ਵਾਲੇ ਕੌੜੇ ਅਨੁਭਵ ਦਾ ਡਰ ਇੱਕ ਪਲ ਲਈ ਉਹਦੇ ਮਨ ਉੱਤੇ ਛਾ ਗਿਆ ਸੀ। ਪਰ ਜਿਉਂ-ਜਿਉਂ ਪਲ ਬੀਤੇ, ਉਹਦਾ ਹੌਸਲਾ ਵੱਧਦਾ ਗਿਆ। ਕੁਝ ਵੀ ਐਸਾ ਨਹੀਂ ਸੀ ਵਾਪਰਿਆ ਕਿ ਉਹਨੂੰ ਬੁਰਾ ਲੱਗੇ, ਸਗੋਂ ਅੰਤਿਮ ਰਹੱਸ ਤੋਂ ਪਰਦਾ ਉੱਠਦੇ ਹੀ ਦੋਵਾਂ ਵਿੱਚ ਇੱਕਮਿੱਕ ਹੋਣ ਦੀ ਚਾਹ ਵੱਧ ਗਈ ਸੀ। ਅੱਗਿਓਂ ਕੁਝ ਵੀ ਕੰਟਰੋਲ ਕਰ ਸਕਣਾ ਹੁਣ ਮੁਮਕਿਨ ਨਹੀਂ ਸੀ। ਰੂਬੀ ਨੇ ਖੁਦ ਹੀ ਪਹਿਲ ਕੀਤੀ, ਆਪਣੇ ਪਜਾਮੇ ਨੂੰ ਥੱਲੇ ਖਿਸਕਾ ਦਿੱਤਾ, ਜੀਵਨ ਦੀਆਂ ਸਿੱਲ੍ਹੀਆਂ ਉਂਗਲਾਂ ਨੂੰ ਹੱਥ ਵਿੱਚ ਘੁੱਟਿਆ। ਉਹਦੇ ਦੋਵੇਂ ਹੱਥ ਆਪਣੇ ਲੱਕ ਉੱਤੇ ਟਿਕਾ ਲਏ, ਬੁੱਲ੍ਹਾਂ ਨੂੰ ਇੱਕ ਵਾਰ ਫਿਰ ਚੁੰਮਿਆ। ਅੱਖਾਂ ਅੱਖਾਂ ਵਿੱਚ ਹੀ ਇੱਕ ਦੂਸਰੇ ਨੂੰ ਹਾਮੀ ਭਰੀ। ਦੋਵਾਂ ਨੇ ਖੁਦ ਨੂੰ ਐਡਜਸਟ ਕੀਤਾ ਤੇ ਇੱਕ ਲੰਮੇ ਸਫ਼ਰ ਤੇ ਨਿਕਲ ਪਏ, ਜਿਸ ਵਿੱਚ ਬੜਾ ਕੁਝ ਸੀ, ਕੁਝ ਭੀੜ, ਕੁਝ ਮਜ਼ਾ, ਬਹੁਤ ਕੁਝ ਨਵਾਂ ਤੇ ਵੱਖਰਾ, ਫਿਰ ਸਾਹਾਂ ਦੀ ਤੇਜ਼ੀ ਤੇ ਅਖੀਰ ਇੱਕ ਅੰਤਿਮ ਸੁੱਖ ਇਕੱਠਿਆਂ ਦਾ। ਜਦੋਂ ਤੱਕ ਥੱਕ ਕੇ ਚੂਰ ਨਾ ਹੋਏ ਤੇ ਜਿਸਮ ਵਿੱਚ ਅੱਗਿਓਂ ਕੁਝ ਵੀ ਨਾ ਕਰਨ ਦੀ ਤਾਕਤ ਨਾ ਰਹੀ, ਫਿਰ ਇੱਕ ਸ਼ਾਂਤੀ ਛਾ ਗਈ। ਰੂਬੀ ਉੱਥੋਂ ਗਈ ਤਾਂ ਬੜੀ ਮੁਸ਼ਕਿਲ ਨਾਲ ਜੀਵਨ ਨਹਾਤਾ। ਨਹਾ ਕੇ ਰੂਬੀ ਵੱਲ ਗਿਆ ਤਾਂ ਅੰਦਰੋਂ ਕਮਰਾ ਬੰਦ ਸੀ। ਸ਼ਾਇਦ ਸੌਂ ਗਈ ਹੋਵੇ। ਉਹਨੇ ਡਿਸਟਰਬ ਨਾ ਕੀਤਾ, ਆਪਣੇ ਕਮਰੇ ਵਿੱਚ ਆ ਗਿਆ। ਇੱਕ ਗੂੜ੍ਹੀ ਨੀਂਦ ਸੁੱਤਾ, ਐਸੀ ਨੀਂਦ ਜੋ ਪਹਿਲਾਂ ਕਦੀ ਨਾ ਸੁੱਤਾ। ਦੁਪਹਿਰ ਦੀ ਰੋਟੀ ਖਾਣ ਲਈ ਵੀ ਉਹ ਨਾ ਉੱਠਿਆ। ਜਦੋਂ ਉੱਠਿਆ ਤਾਂ ਸ਼ਾਮ ਹੋ ਚੁੱਕੀ ਸੀ। ਉਹ ਰਸੋਈ ਗਿਆ ਤਾਂ ਮੰਮੀ ਨੇ ਚਾਹ ਬਣਾ ਲਈ ਸੀ। ਰੋਟੀ ਲਈ ਉਹ ਦੋਵਾਂ ਨੂੰ ਕਹਿ ਹਟੀ ਸੀ, ਪਰ ਕੋਈ ਵੀ ਨਾ ਉੱਠਿਆ ਸੀ। ਤੁਹਾਨੂੰ ਦੋਨਾਂ ਨੂੰ ਕੀ ਹੋਇਆ? ਐਨੀ ਨੀਂਦ? ਮੰਮੀ ਨੇ ਪੁੱਛਿਆ। ਮੰਮੀ ਨੇ ਚਾਹ ਬਣਾਈ, ਰੂਬੀ ਨੂੰ ਵੀ ਉਠਾ ਆਈ। ਰੂਬੀ ਨੇ ਵੀ ਨਹਾ ਕੇ ਕੱਪੜੇ ਬਦਲ ਲਏ ਸੀ। ਡਰਾਇੰਗ ਰੂਮ ਵਿੱਚ ਇੱਕ ਦੂਸਰੇ ਦੇ ਸਾਹਮਣੇ ਬੈਠੇ ਵੀ ਉਹਨਾਂ ਨੇ ਇੱਕ ਦੂਸਰੇ ਵੱਲ ਚੋਰੀਓਂ ਵੇਖਿਆ ਸੀ। ਜੀਵਨ ਨੇ ਗੱਲ ਛੇੜੀ ਵੀ, ਪਰ ਰੂਬੀ ਚੁੱਪ ਹੀ ਰਹੀ। ਚਾਹ ਪੀ ਕੇ ਵੀ ਉਹ ਚੁੱਪਚਾਪ ਰੂਮ ਵਿੱਚ ਚਲੇ ਗਈ।
ਜੀਵਨ ਨੂੰ ਅਚਾਨਕ ਬਦਲੇ ਵਿਵਹਾਰ ਦੀ ਸਮਝ ਨਹੀਂ ਸੀ ਆ ਰਹੀ। ਉਹ ਚਾਹ ਪੀ ਕੇ ਗਰਾਊਂਡ ਚਲਾ ਗਿਆ। ਆਇਆ ਤਾਂ ਡਿਨਰ ਤਿਆਰ ਹੋ ਰਿਹਾ ਸੀ। ਉਹ ਟੀਵੀ ਦੇਖਦਾ ਰਿਹਾ। ਰੂਬੀ ਟੀਵੀ ਦੇਖਣ ਵੀ ਨਾ ਆਈ। ਫਿਰ ਡਿਨਰ ਬਣਿਆ ਤਾਂ ਉਹ ਰੂਬੀ ਨੂੰ ਬੁਲਾਉਣ ਲਈ ਗਿਆ, ਪਰ ਉਹ ਚੁੱਪਚਾਪ ਉੱਥੋਂ ਗੁਜ਼ਰਨ ਲੱਗੀ ਤਾਂ ਜੀਵਨ ਨੇ ਉਹਦੀ ਬਾਂਹ ਫੜ ਲਈ। ਰੂਬੀ ਨੇ ਝਟਕੇ ਵਿੱਚ ਬਾਂਹ ਛੁਡਾਈ, ਕੁਝ ਨਾ ਬੋਲੀ। ਉਹਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਕਾਹਦੇ? ਪਛਤਾਵੇ ਦੇ ਜਾਂ ਕੁਝ ਹੋਰ ਰਾਜ਼ ਸੀ? ਜੀਵਨ ਨੂੰ ਸਮਝ ਨਾ ਆਈ। ਰੂਬੀ ਨੇ ਰੋਟੀ ਵੀ ਚੱਜ ਨਾਲ ਨਾ ਖਾਧੀ। ਭੁੱਖ ਦੇ ਬਾਵਜੂਦ ਜੀਵਨ ਦਾ ਵੀ ਮੂੰਹ ਮੁੜ ਗਿਆ ਸੀ। ਜੀਵਨ ਦੇ ਮੰਮੀ ਪਾਪਾ ਨੂੰ ਮਹਿਸੂਸ ਹੋਇਆ ਕੁਝ ਤਾਂ ਅਜੀਬ ਹੋਇਆ ਹੈ। ਉਹਨਾਂ ਦੀ ਚੁੱਪੀ ਵੱਖਰੀ ਕਿਸਮ ਦੀ ਸੀ। ਸੌਂਦੇ ਹੋਏ ਵੀ ਰੂਬੀ ਜੀਵਨ ਦੇ ਦਿਮਾਗ ਵਿੱਚ ਘੁੰਮਦੀ ਰਹੀ। ਦਿਨੇ ਸੁੱਤਾ ਹੋਣ ਕਰਕੇ ਨੀਂਦ ਉਸ ਨੂੰ ਨਹੀਂ ਆ ਰਹੀ ਸੀ। ਉਸਨੇ ਫੈਸਲਾ ਕੀਤਾ, ਐਸਾ ਫੈਸਲਾ ਜੋ ਉਹਨੇ ਪਹਿਲਾਂ ਕਦੇ ਵੀ ਸੋਚਿਆ ਤੱਕ ਨਹੀਂ ਸੀ। ਰੂਬੀ ਦੇ ਕਮਰੇ ਵਿੱਚ ਜਾਣ ਦਾ ਫੈਸਲਾ। ਅੱਧੀ ਰਾਤ ਜਦੋਂ ਹੋਈ ਤਾਂ ਘੜੀ ਦੀਆਂ ਦੋਵੇਂ ਸੂਈਆਂ ਦਾ ਮੇਲ ਹੋਇਆ। ਇੱਕ ਲੰਮਾ ਸਫ਼ਰ ਮੁਕਾ ਕੇ ਉਹਨਾਂ ਨੇ ਇੱਕ ਨਵੀਂ ਤਾਰੀਖ ਹਾਸਿਲ ਕੀਤੀ ਸੀ। ਫਿਰ ਸਫ਼ਰ ਰੁਕਿਆ ਨਹੀਂ ਸੀ, ਜਾਰੀ ਸੀ। ਮੁੜ ਉਹ ਅਗਲੀ ਮੰਜ਼ਿਲ ਵੱਲ ਚੱਲ ਪਈਆਂ ਸੀ। ਇਹੋ ਹਾਲ ਜੀਵਨ ਤੇ ਰੂਬੀ ਦਾ ਸੀ। ਇੱਕ ਮੇਲ ਉਹਨਾਂ ਦਾ ਦੁਪਹਿਰੇ ਹੋ ਗਿਆ ਸੀ, ਪਰ ਇੱਕ ਲੰਮਾ ਸਫ਼ਰ ਬਾਕੀ ਸੀ। ਲੰਮਾ ਕੀ, ਆਉਣ ਵਾਲਾ ਹਰ ਦਿਨ ਹੀ ਇੱਕ ਨਵਾਂ ਸਫ਼ਰ ਬਣਨ ਵਾਲਾ ਸੀ। ਉਹ ਗੇਟ ਖੋਲ੍ਹ ਕੇ ਬਾਹਰ ਨਿਕਲਿਆ। ਗਲੀ ਵਿੱਚ ਕੁੱਤੇ ਆਪਣੇ ਪੂਰੇ ਜ਼ੋਰ ਨਾਲ ਭੌਂਕ ਰਹੇ ਸੀ। ਦੱਬਵੇਂ ਪੈਰੀਂ ਉਹ ਰਸੋਈ ਅੱਗਿਓਂ ਤੇ ਆਪਣੇ ਮੰਮੀ ਡੈਡੀ ਦੇ ਕਮਰੇ ਅੱਗਿਓਂ ਲੰਘਿਆ। ਧੜਕਦੇ ਦਿਲ ਤੇ ਕੰਬਦੇ ਹੱਥਾਂ ਨਾਲ ਉਹਨੇ ਰੂਬੀ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਆਪਣੇ ਹੀ ਘਰ ਵਿੱਚ ਇੱਕ ਦਰਵਾਜ਼ਾ ਖੜਕਾਉਂਦੇ ਉਹਦਾ ਦਿਲ ਸੁੱਕੇ ਪੱਤੇ ਵਾਂਗ ਕੰਬ ਰਿਹਾ ਸੀ। ਇਸ਼ਕ ਦਾ ਜਦੋਂ ਜ਼ੋਰ ਹੁੰਦਾ ਤਾਂ ਇਹ ਹੁੰਦਾ। ਜਦੋਂ ਕੋਈ ਹਿਲਜੁਲ ਨਾ ਹੋਈ, ਅਗਲੀ ਵਾਰ ਖੜਕਾ ਕੇ ਉਹਨੇ ਰੂਬੀ ਦਾ ਨਾਮ ਪੁਕਾਰਿਆ। ਇਸ ਵਾਰ ਬੈੱਡ ਤੋਂ ਉੱਠਣ ਦੀ ਆਵਾਜ਼ ਆਈ। ਲਾਈਟ ਜਗੀ ਤੇ ਦਰਵਾਜ਼ਾ ਖੁੱਲ੍ਹਿਆ। ਤੂੰ ਸੁੱਤਾ ਨਹੀਂ ਅਜੇ ਤੱਕ? ਰੂਬੀ ਹਲਕੀ ਆਵਾਜ਼ ਵਿੱਚ ਬੋਲੀ। ਐਵੇਂ ਉਹ ਕਦੇ ਨਹੀਂ ਸੀ ਬੋਲੇ। ਤੇਰਾ ਉਦਾਸ ਚਿਹਰਾ ਦੇਖ ਕੇ ਨੀਂਦ ਉੱਡ ਗਈ ਹੈ, ਉਹ ਉਹਨੂੰ ਪਰਾਂ ਧੱਕਦੇ ਹੋਏ ਅੰਦਰ ਵੜਦੇ ਹੋਏ ਬੋਲਿਆ। ਰੂਬੀ ਨੇ ਦਰਵਾਜ਼ਾ ਬੰਦ ਕਰ ਦਿੱਤਾ। ਪਰ ਇੰਜ ਅੱਧੀ ਰਾਤ ਨੂੰ ਮੇਰੇ ਕਮਰੇ ਵਿੱਚ? ਐਵੇਂ ਘਰ ਦੇ ਕੀ ਸੋਚਣਗੇ? ਰੂਬੀ ਨੇ ਹਲਕਾ ਸ਼ੱਕ ਜ਼ਾਹਿਰ ਕੀਤਾ। ਤੈਨੂੰ ਪਤਾ ਵਾ, ਮੇਰੇ ਘਰ ਦੇ ਮੈਨੂੰ ਤੇਰੇ ਨਾਲ ਸੁੱਤੇ ਨੂੰ ਵੇਖਣਗੇ ਤਾਂ ਵੀ ਕੋਈ ਸ਼ੱਕ ਨਹੀਂ ਕਰਨਗੇ, ਜੀਵਨ ਨੇ ਪੂਰੇ ਭਰੋਸੇ ਨਾਲ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ। ਰੂਬੀ ਦੀਆਂ ਅੱਖਾਂ ਝੁਕ ਗਈਆਂ। ਇਹੋ ਤਾਂ ਦੁੱਖ ਮੈਨੂੰ ਵੱਢ-ਵੱਢ ਖਾ ਰਿਹਾ ਹੈ। ਜਿਸ ਘਰ ਨੇ ਵਿਸ਼ਵਾਸ ਕਰਕੇ ਮੈਨੂੰ ਪਨਾਹ ਦਿੱਤੀ, ਮੈਨੂੰ ਨਵੀਂ ਜ਼ਿੰਦਗੀ ਦਿੱਤੀ, ਉਸੇ ਘਰ ਦੇ ਜਵਾਕ ਨਾਲ ਮੈਂ ਖੇਹ ਖਾਧੀ। ਜਿਸ ਨਾਲ ਮੇਰਾ ਰਿਸ਼ਤਾ ਉਹ ਪੁੱਤ ਵਰਗਾ ਜਾਂ ਨਿੱਕੇ ਭਰਾ ਵਰਗਾ ਸਮਝਦੇ ਹਨ, ਮੈਂ ਉਸੇ ਨਾਲ ਆਪਣੀ ਹਵਸ ਮਿਟਾਈ। ਰੂਬੀ ਡੁਸਕ-ਡੁਸਕ ਕੇ ਰੋਣ ਲੱਗੀ। ਜੀਵਨ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਇਹ ਗੱਲਾਂ ਸ਼ਾਇਦ ਉਸ ਦੀ ਸਮਝੋਂ ਬਾਹਰ ਸੀ। ਉਸ ਦੀ ਉਮਰ ਹਾਲੇ ਉਹ ਨਹੀਂ ਸੀ। ਉਸ ਦੀ ਉਮਰ ਹਾਲੇ ਉਹ ਨਹੀਂ ਸੀ। ਉੱਪਰੋਂ ਉਹਦਾ ਦਿਲ ਵੀ ਇੱਕ ਮਰਦ ਦਾ ਦਿਲ ਸੀ। ਉਸ ਵਿੱਚ ਹੂਕ ਸੀ, ਦਰਦ ਸੀ। ਰੂਬੀ ਦਾ ਰੋਣਾ ਸੁਣ ਕੇ ਬੁਰਾ ਮਹਿਸੂਸ ਹੋ ਰਿਹਾ ਸੀ, ਪਰ ਉਹਨੂੰ ਰੂਬੀ ਜੋ ਭਾਰ ਢੋ ਰਹੀ ਸੀ, ਉਹਦੀ ਸਮਝ ਨਹੀਂ ਸੀ।
ਰਿਸ਼ਤਿਆਂ ਦੀ ਮਰਿਆਦਾ ਦਾ ਬੋਝ ਜਾਂ ਸਮਾਜ ਦੀਆਂ ਰੋਕਾਂ ਬੰਧਨਾਂ ਦਾ ਬੋਝ ਇਸਤਰੀ ਢੋਣ ਲਈ ਮਜਬੂਰ ਹੁੰਦੀ ਹੈ। ਸਮਾਜ ਦੇ ਦਾਇਰੇ ਤੋਂ ਬਾਹਰ ਹੋ ਕੇ ਮਰਦ ਨਾਲ ਸੇਜ ਹੰਢਾ ਕੇ ਕਿੰਨੇ ਦਿਨ ਰਾਤ ਕੰਡਿਆਂ ਦੀ ਸੇਜ ਨਾਲ ਲੰਘਾਉਣੇ ਪੈਂਦੇ ਹਨ। ਸਿਰਫ ਔਰਤ ਹੀ ਇਹ ਦਰਦ ਦੀ ਸਮਝਦੀ ਹੈ। ਸਿਰਫ ਔਰਤ ਹੀ ਇਹ ਦਰਦ ਨੂੰ ਸਮਝਦੀ ਹੈ। ਪਰ ਜੀਵਨ ਦੇ ਜਵਾਨ ਹੋ ਰਹੇ ਸੀਨੇ ਵਿੱਚ ਹਾਲੇ ਵੀ ਇੱਕ ਬੱਚੇ ਵਰਗੀ ਮਾਸੂਮੀਅਤ ਬਾਕੀ ਸੀ। ਉਹ ਰੂਬੀ ਕੋਲ ਆਇਆ, ਆਪਣੇ ਚਿਹਰੇ ਨੂੰ ਉਹਦੇ ਮੋਢੇ ਤੇ ਰੱਖ ਕੇ ਉਹਦੇ ਬੁੱਲ੍ਹਾਂ ਤੇ ਉਂਗਲੀ ਧਰੀ, ਚੁੱਪ, ਰੋਣਾ ਨਹੀਂ। ਇਹਦੇ ਵਿੱਚ ਤੇਰੀ ਇਕੱਲੀ ਦੀ ਗਲਤੀ ਨਹੀਂ, ਮੇਰੀ ਵੀ ਗਲਤੀ ਹੈ। ਮੈਨੂੰ ਬੁਰਾ ਲੱਗਿਆ। ਆਪਾਂ ਆਪਣੇ ਰਿਸ਼ਤੇ ਨੂੰ ਮੁੜ ਉਵੇਂ ਹੀ ਕਰ ਲਵਾਂਗੇ। ਇੱਕ ਭੁੱਲ ਹੋਈ ਹੈ, ਬਖਸ਼ਾ ਲਵਾਂਗੇ। ਮੁੜ ਕੇ ਇਹ ਗਲਤੀ ਨਹੀਂ ਦੁਹਰਾਵਾਂਗੇ। ਉਹਨੇ ਕਿਹਾ, ਪਾਪ ਜਾਂ ਪੁੰਨ ਲਈ ਹਰ ਇੱਕ ਦਾ ਨਜ਼ਰੀਆ ਅੱਡੋ ਅੱਡ ਹੁੰਦਾ ਹੈ। ਗਲਤ ਸਹੀ ਦਾ ਵੀ ਇਹੋ ਹਿਸਾਬ ਹੁੰਦਾ ਹੈ। ਕੋਈ ਚੀਜ਼ ਕਿਸੇ ਲਈ ਥੋੜ੍ਹੀ ਗਲਤ ਹੁੰਦੀ ਹੈ, ਕੋਈ ਜ਼ਿਆਦਾ। ਕੋਈ ਚੀਜ਼ ਕਿਸੇ ਨੂੰ ਪਾਪ ਲੱਗਦੀ ਹੈ, ਉਹੀ ਕਿਸੇ ਹੋਰ ਲਈ ਹੋਰ ਸਥਿਤੀ ਵਿੱਚ ਪੁੰਨ ਵੀ ਹੋ ਸਕਦੀ ਹੈ। ਹਾਲਾਤ, ਨਜ਼ਰੀਆ, ਵਕਤ, ਜ਼ਿੰਦਗੀ ਦੇ ਅਨੁਭਵਾਂ, ਗਿਆਨ ਨਾਲ ਬਹੁਤ ਕੁਝ ਵੱਖਰਾ ਹੁੰਦਾ ਹੈ। ਇਸ ਲਈ ਜੀਵਨ ਤੇ ਰੂਬੀ ਲਈ ਦੋਨੇ ਘਟਨਾਵਾਂ ਦਾ ਸਾਰ ਵੱਖੋ ਵੱਖਰਾ ਸੀ। ਨਹੀਂ, ਸਾਰੀ ਗਲਤੀ ਮੇਰੀ ਹੈ। ਮੇਰਾ ਜਨਮ ਲੈਣਾ ਹੀ ਗਲਤ ਸੀ। ਜੰਮਦੇ ਹੀ ਮੈਂ ਮਾਂ-ਬਾਪ ਨੂੰ ਖਾ ਗਈ। ਉਮਰ ਭਰ ਕਿਸੇ ਹੋਰ ਦੇ ਟੁਕੜਾਂ ਤੇ ਪਲੀ ਤੇ ਹੁਣ ਜਦੋਂ ਵਿਆਹ ਹੋਇਆ ਤਾਂ ਐਸਾ ਮਰਦ ਮਿਲਿਆ। ਮਤਲਬ ਮਾਂ-ਬਾਪ ਨੂੰ ਖਾ ਗਈ? ਤੇਰੇ ਮਾਂ-ਬਾਪ ਤਾਂ ਜਿੰਦਾ ਹਨ। ਜੀਵਨ ਹੈਰਾਨੀ ਨਾਲ ਬੋਲਿਆ, ਨਹੀਂ, ਉਹ ਮੇਰੇ ਅਸਲ ਮਾਂ-ਬਾਪ ਨੇ। ਉਹਨਾਂ ਸਿਰਫ ਦੋਸਤੀ ਨਿਭਾਉਂਦੇ ਹੋਏ ਮੈਨੂੰ ਪਾਲਿਆ। ਤੇ ਰੂਬੀ ਨੇ ਇੱਕ-ਇੱਕ ਗੱਲ ਤਫਸੀਲ ਨਾਲ ਉਸ ਨੂੰ ਸੁਣਾਈ। ਉਸ ਦੇ ਜਨਮ ਤੋਂ ਲੈ ਕੇ ਉਹਦੇ ਵਿਆਹ ਤੱਕ ਸਭ ਸੁਣਾ ਦਿੱਤਾ। ਜੋ ਕੁਝ ਵੀ ਉਹਨੇ ਸੁਣਿਆ ਸੀ, ਜੀਵਨ ਨੂੰ ਇੱਕਦਮ ਧੱਕਾ ਜਿਹਾ ਲੱਗਾ ਸਭ ਸੁਣ ਕੇ। ਦੋਸਤੋ, ਤੁਸੀਂ ਸੁਣੀ ਕਹਾਣੀ ਬੰਦੇ ਖਾਣੀ ਭਾਗ ਪੰਜਵਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ 'ਚ।